ਤੈਨੂੰ ਦਿਸਿਆ ਝੂਠਾ ਪਿਆਰ ਓਹਦਾ, ਸਾਡਾ ਦਿਸਿਆ ਨਾ ਸੱਚ ਨੀ। ਨੰਗੇ ਪੈਰੀ ਕਹਿ ਤੁਰਨ ਨੂੰ ਰੱਖਿਆ ਪੈਰਾਂ ਵਿੱਚ ਕੱਚ ਨੀ। ਚੱਲ ਜੋ ਤੂੰ ਚਾਹਿਆ ਉਹੀ ਹੁਣ ਅਸੀਂ ਪੁਗਾਵਾਂਗੇ, ਭੁੱਲੇ ਭਟਕੇ ਵੀ ਕਦੇ ਤੇਰੇ ਰਾਹ ਨਾ ਆਵਾਂਗੇ। ਜੇ ਚੇਤਾ ਆਇਆ ਤੇਰਾ ਕਦੇ ਨੀ ਮੈਂ ਮਨ ਸਮਝਾ ਲੂੰਗਾ, ਜੇ ਫੇਰ ਵੀ ਨਾ ਦਿਲ ਖੜਿਆ ਫੋਨ ਬੇਬੇ ਨੂੰ ਲਾ ਲੂੰਗਾ। ਜੇ ਚੇਤਾ ਆਇਆ ਤੇਰਾ ਕਦੇ ਨੀ ਮੈਂ ਮਨ ਸਮਝਾ ਲੂੰਗਾ, ਜੇ ਫੇਰ ਵੀ ਨਾ ਦਿਲ ਖੜਿਆ ਫੋਨ ਬੇਬੇ ਨੂੰ ਲਾ ਲੂੰਗਾ। ਇੱਕੋ ਇੱਕ ਤਾਂ ਪਿਆਰ ਸੱਚਾ ਦੁਨੀਆ ਤੇ ਰਹਿ ਗਿਆ ਏ, ਮੰਨੋ ਜਾਂ ਨਾ ਮੰਨੋ ਸੱਚ ਗੱਲ ਤਖਰਾਂ ਵਾਲਾ ਕਹਿ ਗਿਆ ਏ।